ਧਰਮ ਨੂੰ ਟਾਰਗੇਟ ਕਰਦੇ ਆ, ਆਪਣੀ ਪਬਲਿਸਿਟੀ ਲਈ ਸਾਡੇ ਦੇਵੀ ਦੇਵਤਾਵਾਂ ਦਾ ਅਪਮਾਨ ਕਰਦੇ ਆ। ਅੱਜ ਉਸ ਸੰਬੰਧ ਵਿੱਚ ਸ਼ਿਕਾਇਤ ਦਿੱਤੀ ਹੈ, ਨੰਬਰ ਲਵਾ ਲਿਆ। ਆਸ ਕਰਦੇ ਆ ਕਿ ਅੱਜ ਦੇ ਦਿਨ ਵਿੱਚ ਹੀ ਪਰਚਾ ਦਰਜ ਹੋਵੇ, ਕਿਉਂਕਿ ਇਸ ਚੀਜ਼ ਨਾਲ ਕੋਈ ਕੰਪਰੋਮਾਈਜ਼ ਨਹੀਂ। ਅਸੀਂ ਹਮੇਸ਼ਾ ਕਹਿੰਦੇ ਆ ਕਿ ਆਪਣੇ ਧਰਮ ਦੇ ਨਾਲ, ਸਨਾਤਨ ਦੇ ਨਾਲ ਔਰ ਆਪਣੇ ਪ੍ਰਮਾਤਮਾ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈ। ਔਰ ਇਸ ਦੇ ਵਿੱਚ ਅੱਜ ਦਰਖਾਸਤ ਦਿੱਤੀ ਹੈ ਔਰ ਪਰਚਾ ਦਰਜ ਕਰਨ ਦੀ ਮੰਗ ਕੀਤੀ ਹੈ।
ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਕੌਣ ਨੇ ਉਹ, ਕੀ ਨਾਮ ਹੈ ਉਹਨਾਂ ਦਾ ਤੇ ਕਿੱਥੇ ਦੇ ਰਹਿਣ ਵਾਲੇ?
ਮੈਨੂੰ ਉਹਨਾਂ ਦੀ ਆਈਡੀ ਪਤਾ ਵਾ ਕਿ ਜਿਹੜੀ ਆਈਡੀ ਦੇ ਵਿੱਚ, ਜਿਸ ਤਰ੍ਹਾਂ ਆਈਡੀ ਦੇ ਵਿੱਚ ਜਿਹੜਾ ਦਿਖਾਇਆ ਗਿਆ, ਆਹ ਦੇਖੋ ਪਹਿਲੇ।
ਥੋੜਾ ਪਿੱਛੇ ਕਰਿਓ।
ਆਵਾਜ਼ ਘੱਟ ਕਰ ਦਿਓ, ਆਵਾਜ਼ ਘੱਟ ਕਰ ਦਿਓ।
ਇਹ ਕਿਹੜੇ ਮੰਦਰ ਦੀ ਘਟਨਾ?
ਇਹ ਮੈਨੂੰ ਮੰਦਰ ਦਾ ਤਾਂ ਪਤਾ ਨਹੀਂ, ਇਸ ਲੇਡੀਜ਼ ਦਾ ਅਸੀਂ ਪਤਾ ਕਰਾਇਆ ਸੀ। ਇਸ ਲੇਡੀਜ਼ ਦਾ ਘਰ ਥਾਣਾ ਡਿਵੀਜ਼ਨ ਨੰਬਰ 6 ਦੇ ਅੰਤਰਗਤ ਆਂਦਾ ਹੈ, ਵਿਨੇ ਮੰਦਰ ਦੇ ਬਿਲਕੁਲ ਸਾਹਮਣੇ ਦਾ ਘਰ।
ਮਤਲਬ ਜਲੰਧਰ ਦੇ ਵਿੱਚ ਹੀ?
ਜਲੰਧਰ ਦੇ ਵਿੱਚ ਹੈ, ਬਿਲਕੁਲ ਥਾਣਾ ਡਿਵੀਜ਼ਨ ਨੰਬਰ 6 ਦੇ ਇਹਨਾਂ ਦੇ ਇਲਾਕੇ ਦੇ ਵਿੱਚ ਘਰ ਹੈ। ਇਸੇ ਕਰਕੇ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਦੇ ਦਰਬਾਰ ਨਹੀਂ ਗਏ। ਸਾਡਾ ਪਹਿਲ ਬਣਦੀ ਸੀ ਕਿ ਜਿਸ ਇਲਾਕੇ ਦੇ ਵਿੱਚ ਇਹ ਰਹਿ ਰਹੀ ਹੈ, ਉਸ ਇਲਾਕੇ ਦੇ ਐਸਐਚਓ ਸਾਹਿਬ ਨੂੰ ਇਹਦੀ ਦਰਖਾਸਤ ਦਈਏ, ਤਾਂ ਕਿ ਐਸੇ ਲੋਕਾਂ ਦੇ ਨੱਥ ਪਾਈ ਜਾਵੇ। ਕਿੰਨੀ ਦੇਰ ਤੱਕ ਤੁਸੀਂ ਦੇਵੀ ਦੇਵਤਾਵਾਂ ਦਾ ਅਪਮਾਨ ਕਰੋਗੇ? ਕਿੰਨੀ ਦੇਰ ਤੱਕ ਤੁਸੀਂ ਪ੍ਰਮਾਤਮਾ ਦੀ ਬੇਅਦਬੀ ਕਰੋਗੇ? ਅੱਜ ਉਹ ਬੇਅਦਬੀ ਕਰਕੇ ਅਸੀਂ ਇੱਥੇ ਖੜੇ ਆ। ਇਹਨਾਂ ਲੋਕਾਂ ਨੂੰ ਆਪਣੇ ਸਟੰਟ ਪਬਲਿਸਿਟੀ ਲਈ ਜਿਹੜਾ ਜਾਣ ਬੁੱਝ ਕੇ ਧਰਮ ਦਾ ਜਿਹੜਾ ਮਜ਼ਾਕ ਬਣਾਇਆ।
ਜੀ, ਇੱਕ ਇਹ ਸਵਾਲ ਇਹ ਵੀ ਹੈਗਾ, ਜਿਹੜੇ ਮੰਦਰ ਦੇ ਵਿੱਚ ਗਾਣਾ ਲਾ ਕੇ ਨੱਚਦੇ ਆ, ਉੱਥੇ ਪੁਜਾਰੀ ਵੀ ਖੜੇ ਨੇ।
ਪੁਜਾਰੀ ਵੀ ਜਿਹੜੇ ਪਿੱਛੇ
ਅਸੀਂ ਇਹ ਬਿਲਕੁਲ ਵੀ, ਉਹਦੇ ਤੇ ਵੀ ਨਾਲ ਹੀ
ਉਹਨਾਂ ਵੱਲੋਂ ਕੋਈ ਐਕਸ਼ਨ ਕੀਤਾ ਗਿਆ?
ਜਿਹੜੇ ਪੁਜਾਰੀ ਉਹ ਵੀ ਪਿੱਛੇ ਹੱਸਦੇ ਨਜ਼ਰ ਆ ਰਹੇ ਵੀਡੀਓ ਦੇ ਵਿੱਚ ਵੀ।
ਪੁਜਾਰੀ ਦੀ ਗਲਤੀ ਹੈ। ਤੁਸੀਂ ਮੰਦਰ 'ਚ ਦੇਖੋ, ਤੁਹਾਨੂੰ ਲੋਕ ਪੂਜਦੇ ਆ, ਬ੍ਰਾਹਮਣ ਸਮਾਜ ਨੂੰ ਅਸੀਂ ਪੂਜਦੇ ਆ ਔਰ ਬੜਾ ਸਤਿਕਾਰ ਕਰਦੇ ਆ, ਕਿਉਂਕਿ ਮੰਦਰਾਂ ਦੇ ਵਿੱਚ ਮੰਤਰ ਦਾ ਉਚਾਰਨ ਬ੍ਰਾਹਮਣਾਂ ਤੋਂ ਬਿਨਾ ਨਹੀਂ ਹੁੰਦਾ। ਠੀਕ ਹੈ, ਉੱਤੋਂ ਤੁਸੀਂ ਇੱਕ ਵੀਡੀਓ ਦੇਖੋ, ਚੱਪਲਾਂ ਵੀ ਪਾ ਕੇ ਉੱਥੇ ਨੱਚ ਰਹੀ ਹੈ। ਅਸੀਂ ਇਸੀ ਕਰਕੇ ਐਸਐਚਓ ਸਾਹਿਬ ਨੂੰ ਕਿਹਾ ਕਿ ਇਸ ਲੇਡੀਜ਼ ਨੂੰ ਲਿਆ ਕੇ, ਕਾਂਸਟੇਬਲ ਲਿਆ ਕੇ ਪਰਚਾ ਦਿਓ, ਪਲੱਸ ਜਿਹੜਾ ਵਿਅਕਤੀ, ਜਿਹੜਾ ਪੰਡਤ ਪਿੱਛੇ ਖੜਾ, ਉਹਨੂੰ ਵੀ ਪੁੱਛਿਆ ਜਾਵੇ ਕਿ ਐਸੀ ਘਟੀਆ ਹਰਕਤ ਤੇਰੇ ਸਾਹਮਣੇ ਹੋ ਰਹੀ ਹੈ ਤੇ ਤੂੰ ਐਸੀ ਕਰਤੂਤ ਦੇਖ ਕਿੱਦਾਂ ਲਈ ਕਿ ਮਾਂ ਦੇ ਦਰਬਾਰ ਦੇ ਸਾਹਮਣੇ, ਕਾਲੀ ਮਾਤਾ ਮੰਦਿਰ ਦੇ ਸਾਹਮਣੇ ਆਪਾਂ ਨੱਚ ਕੇ ਦਿਖਾ ਰਹੇ ਹਾਂ। ਯਾਰ, ਬੇਸ਼ਰਮੀ ਦੀ ਕੋਈ ਹੱਦ ਹੁੰਦੀ ਹੈ। ਤੁਸੀਂ ਪਬਲਿਸਿਟੀ ਕਰਨੀ ਆਪਣੀ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਸਾਡੇ ਧਰਮ ਨੂੰ ਟਾਰਗੇਟ ਕਰੋਗੇ ਤੇ ਆਪਾਂ ਉਹ ਬਰਦਾਸ਼ਤ ਨਹੀਂ ਕਰਾਂਗੇ।
ਅੱਛਾ, ਇਹ ਕਿਹੜੇ ਮੰਦਿਰ ਦੀ ਘਟਨਾ ਹੈ ਕਿ ਮੰਦਿਰ ਤੁਸੀਂ ਨਾਮ?
ਸਾਨੂੰ ਇਹ ਮੰਦਿਰ ਦਾ ਨਹੀਂ ਪਤਾ ਲੱਗਾ ਕਿਹੜਾ ਵਾ, ਸਿਰਫ ਸਾਨੂੰ ਇਸ ਲੇਡੀਜ਼ ਦਾ ਪਤਾ ਲੱਗ ਗਿਆ ਕਿ ਇਹਦਾ ਘਰ ਇੱਥੇ ਆ। ਇਸ ਕਰਕੇ ਅਸੀਂ ਥਾਣਾ 6 ਚ ਆਏ। ਜਦੋਂ ਇਹਨੂੰ ਲਿਆਣਗੇ, ਉਹ ਮੰਦਿਰ ਵੀ ਪਤਾ ਲੱਗ ਜਾਊਗਾ।
ਮਹਿਲਾ ਹੈ, ਕੌਣ ਹੈ?
ਇਹ ਮਹਿਲਾ ਸ਼ਹਿਜ਼ਾਦੀ ਰੂਬਲ ਆਮ ਤੇ ਦੀ ਆਈਡੀ ਚੱਲਦੀ ਪਈ ਆ। ਮਹਿਲਾਵਾਂ ਦਾ ਨਾਂ ਨੂੰ ਨਹੀਂ ਸਾਨੂੰ ਪਤਾ, ਉਹ ਕਲੀਅਰ ਹੋ ਹੀ ਜਾਣਾ। ਜਦੋਂ ਘਰ ਪਤਾ ਲੱਗ ਗਿਆ ਤਾਂ ਕਿੱਥੋਂ ਤੱਕ ਦੌੜੇਗੀ?
ਸੋਸ਼ਲ ਮੀਡੀਆ ਇਨਫਲੂਐਂਸਰ ਹੈ ਕੋਈ?
ਸ਼ਾਇਦ ਹੋ ਸਕਦਾ ਸੋਸ਼ਲ ਮੀਡੀਆ ਇਨਫਲੂਐਂਸਰ, ਪਰ ਸਾਨੂੰ ਨਹੀਂ ਪਤਾ। ਸਾਨੂੰ ਦਿਖਿਆ ਸਾਡੀ ਮਾਂ ਕਾਲੀ ਦੇ ਦਰਬਾਰ ਦੇ ਸਾਹਮਣੇ ਪਾਈਆ ਚੜਾ ਕੇ, ਚਿਕਨੀ ਚਮੇਲੀ ਜੈਸੇ ਗਾਣੇ ਲਾ ਕੇ, ਜਿਹੜੇ ਆਪੱਤੀਜਨਕ ਗਾਣੇ ਲਾ ਕੇ ਜਿਹੜਾ ਡਾਂਸ ਕੀਤਾ ਗਿਆ, ਮੰਦਿਰ ਦੀ ਮਰਿਆਦਾ ਨੂੰ ਭੰਗ ਕੀਤਾ ਗਿਆ, ਦੇਵੀ ਦੇਵਤਾ ਦਾ ਅਪਮਾਨ ਕੀਤਾ ਗਿਆ, ਉਸ ਸੰਬੰਧ ਵਿੱਚ ਅੱਜ ਸ਼ਿਕਾਇਤ ਦਿੱਤੀ ਔਰ ਪਰਚਾ ਦਰਜ।
ਲੱਗਦਾ ਨਹੀਂ ਕਿ ਮੰਦਿਰ ਦੀ ਕਮੇਟੀ ਵੀ ਜਿਹੜੀ ਉਨੇ ਗੁਨਾਹਗਾਰ ਹੈਗੀ ਹੈ ਜਿੰਨੇ ਕਿ ਇਹ ਪੰਡਤ
ਬਿਲਕੁਲ ਹੀ। ਮੈਂ ਕਹਿੰਦਾ ਜਿਹੜਾ ਵਿਅਕਤੀ ਜਿਹੜਾ ਪੰਡਤ ਪਿੱਛੇ ਦੇਖ ਰਿਹਾ, ਉਹ ਵੀ ਉਨਾ ਹੀ ਗੁਨਾਹਗਾਰ ਆ। ਦੇਖੋ, ਆਪਣਾ ਵੀ ਨਹੀਂ ਬਖਸ਼ਣਾ ਚਾਹੀਦਾ। ਜੇ ਗਲਤੀ ਆਪਣੇ ਬੰਦੇ, ਉਹਨੂੰ ਵੀ ਦੋਸ਼ੀ ਕਹਿਣਾ ਚਾਹੀਦਾ, ਉਹਦੀ ਵੀ ਗਲਤੀ ਹੈ। ਜੇ ਇਸ ਤਰ੍ਹਾਂ ਦੇ ਗਾਣੇ ਲਾ ਕੇ ਉਹ ਡਾਂਸ ਕਰ ਰਹੀ ਹੈ, ਸਾਡਾ ਫਰਜ਼ ਬਣਦਾ ਕਿ ਅਸੀਂ ਉਹਨੂੰ ਰੋਕੀਏ, ਲੇਕਿਨ ਉਸ ਵਿਅਕਤੀ ਨੇ ਜਾਂ ਸਾਡੇ ਪੰਡਿਤ ਜੀ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਉਹ ਵੀ ਉਨਾ ਹੀ ਦੋਸ਼ੀ ਹੈ।
ਪਹਿਲੀ ਗੱਲ ਤੇ ਧਾਰਮਿਕ ਸਥਾਨ ਦੇ ਵਿੱਚ ਇਦਾਂ ਦੇ ਗਾਣੇ ਲੱਗਣੇ ਹੀ ਨਹੀਂ ਚਾਹੀਦੇ ਸੀ। ਜੇ ਲੱਗੇ ਤੇ ਉਹਨੂੰ ਰੋਕਣਾ ਚਾਹੀਦਾ ਸੀ ਪੂਰੀ ਕਮੇਟੀ ਨੂੰ ਵੀ।
ਤੁਸੀਂ ਕਦੀ ਦੇਖਿਆ ਕਿਸੇ ਹੋਰ ਧਰਮ ਦੇ ਵਿੱਚ ਇਦਾਂ ਦੇ ਕੰਮ? ਸਿਰਫ ਇੱਕੋ ਧਰਮ ਲੱਭਾ, ਹਿੰਦੂ ਧਰਮ, ਸਨਾਤਨ ਧਰਮ, ਉਹਦੇ ਵਿੱਚ ਜਾਣਬੁੱਝ ਕੇ ਇਦਾਂ ਦੀ ਮਰਿਆਦਾ ਜਾਣਬੁੱਝ ਕੇ ਭੰਗ ਕੀਤੀ ਜਾਂਦੀ ਹੈ। ਇਹ ਲੋਕ, ਕੁਝ ਲੋਕ ਹੈ, ਇਹਨਾਂ ਨੂੰ ਕਹਿ ਲਈ ਜਾਂ ਇਹ ਟੀਆਰਪੀ ਲਾ ਲਓ ਜਾਂ ਆਪਣੀ ਪਬਲਿਸਿਟੀ ਲਾ ਲਓ ਕਿ ਹਿੰਦੂ ਉੱਠਣਗੇ, ਆਵਾਜ਼ ਚੱਕਣਗੇ, ਸਾਡੀ ਪਬਲਿਸਿਟੀ ਹੋਊਗੀ। ਇਹ ਚੀਜ਼ਾਂ ਕਦੋਂ ਤੱਕ ਬਰਦਾਸ਼ਤ ਕਰਾਂਗੇ? ਇਸੇ ਕਰਕੇ ਅਸੀਂ ਕਹਿੰਦੇ ਕਿ ਇੱਕ ਦੋ ਇਹਨਾਂ ਲੋਕਾਂ ਨੂੰ ਜੇਲ੍ਹ ਦੀਆਂ ਸਲਾਖਾਂ ਦਿਖਾਈਏ ਤੇ ਇਹ ਸੱਚ ਹੋ ਸਕੇ।
ਸਰ, ਇਦਾਂ ਨਹੀਂ ਹੁੰਦਾ ਕਿ ਤੁਸੀਂ ਜਦੋਂ ਕਾਰਵਾਈ ਕਰਵਾਉਂਦੇ ਹੋ, ਆ ਕੇ ਥਾਣਿਆਂ 'ਚ ਵੀ ਆਉਂਦੇ ਹੋ, ਮੁੜ ਕੇ ਫਿਰ ਉਹਨਾਂ ਵੱਲੋਂ ਮਾਫੀ ਮੰਗੀ ਜਾਂਦੀ, ਤੁਹਾਡੇ ਵੱਲੋਂ ਮਾਫ ਵੀ ਕਰ ਦਿੱਤਾ ਜਾਂਦਾ ਮੁੜ ਕੇ?
ਮਾਫੀ ਦਾ ਜਿਹੜਾ ਪਿਛਲੀ ਗੱਲ ਤੁਸੀਂ ਕਰੋਗੇ ਜੇ ਪਾਇਲ ਮਲਕ ਦੀ ਹੈ, ਚਲੋ ਉਹ
ਕਿਉਂਕਿ ਗੈਰੀ ਸੰਧੂ ਵੱਲੋਂ ਵੀ ਜਿਹੜਾ ਸ਼ਬਦ ਬੋਲੇ ਗਏ ਦਾ ਧਾਰਮਿਕ ਸੌਂਗ ਦੇ ਵਿੱਚ।
ਹਾਂ, ਉਹ ਪ੍ਰਧਾਨ ਜੀ ਨੇ ਉਹ ਜਿਹੜੀ ਸਾਡੇ ਵੱਲੋਂ ਸ਼ਿਕਾਇਤ ਦਿੱਤੀ ਗਈ, ਲੁਧਿਆਣੇ ਤੋਂ ਸ਼ਿਕਾਇਤ ਦਿੱਤੀ ਗਈ ਹੈ, ਉਸ ਸੰਬੰਧ ਵਿੱਚ ਵੀ ਲੱਗੇ ਪਏ, ਐਪਲੀਕੇਸ਼ਨ ਦੇ ਦਿੱਤੀ ਹੋਈ ਹੈ, ਬਿਆਨ ਵੀ ਹੋ ਗਏ ਆ। ਲਗਭਗ ਰੋਲਾ ਕੀ ਪ੍ਰਸ਼ਾਸਨ ਪਾਉਂਦਾ, ਮੈਂ ਤੁਹਾਨੂੰ ਦੱਸਦਾ ਕਲੀਅਰ, ਰੋਲਾ ਪ੍ਰਸ਼ਾਸਨ ਐਂਡ 'ਚ ਪਾਉਂਦਾ ਕਿ ਸਾਡਾ ਵਕਵਾ ਨਹੀਂ ਹੈ। ਦੇਖੋ, ਲੋਕਤੰਤਰਿਕ ਹੈ, ਜਿੱਥੇ ਮਰਜ਼ੀ ਅਸੀਂ ਸ਼ਿਕਾਇਤ ਦੇ ਸਕਦੇ ਹਾਂ। ਹੁਣ ਵੀ ਸਾਨੂੰ ਇਹ ਕਿਹਾ ਗਿਆ ਕਿ ਇਹਦਾ ਪਹਿਲੇ ਵਕਵਾ ਦੱਸੋ। ਅਸੀਂ ਉਹਨਾਂ ਨੂੰ ਕਿਹਾ ਵੀ ਵਕਵਾ ਦੱਸੋ, ਤੁਹਾਨੂੰ ਅਸੀਂ ਘਰ ਹੀ ਦੱਸ ਦਿੱਤਾ, ਬੰਦੇ ਲਿਆਓ, ਵਕਵਾ ਪੁੱਛੋ।
ਜੇ ਥਾਣਾ ਅਧੀਨ ਦੇ ਵਿੱਚ 6 ਤੇ ਏਰੀਆ ਉਹਦਾ ਘਰ ਦਾ ਪੈਂਦਾ ਵਾ ਤੇ ਬਕਵਾ ਵੀ ਤੇ 6 ਦਾ ਪੈਂਦਾ ਵੇ ਨਾਲ ਦਾ।
ਬਿਲਕੁਲ ਬਿਲਕੁਲ। ਕਹਿੰਦੇ ਵਕਵਾ ਦੱਸੋ ਜੀ, ਵੀਡੀਓ ਕਿੱਥੇ ਬਣੀ ਹੈ, ਇਹ ਹੋਇਆ ਕਿੱਥੇ ਹੈ?
ਬਕਵਾ ਵੀ ਛੇ ਦਾ ਹੀ ਹੈ।
ਅਸੀਂ ਤੁਹਾਨੂੰ ਘਰ ਹੀ ਦੱਸਤਾ, ਜਿਹਨੇ ਕਰਤੂਤ ਕੀਤੀ ਹੈ, ਜਿਹਨੇ ਮਾੜਾ ਕਰਮ ਕੀਤਾ, ਮਾਂ ਕਾਲੀ ਦੇ ਅੱਗੇ ਇਦਾਂ ਦਾ ਕੰਮ ਕੀਤਾ ਸੀ, ਤੁਹਾਨੂੰ ਘਰ ਹੀ ਦੱਸਤਾ। ਹੁਣ ਇਹਨਾਂ ਨੂੰ ਕਿਹਾ ਬੰਦਾ ਲਿਆਓ, ਅਰੈਸਟ ਕਰੋ।
ਬਕਵਾ ਕੀ ਮੰਦਰ ਦਾ ਲੱਭਦੇ ਪਏ? ਮੰਦਰ ਕਿੱਥੇ ਆ?
ਮੰਦਰ ਦਾ ਵਕਵਾ ਕਹਿੰਦੇ, ਅਸੀਂ ਘਰ ਹੀ ਇਹਨਾਂ ਨੂੰ ਦੱਸ ਦਿੱਤਾ ਤੇ ਘਰ ਕਲੀਅਰ ਹੋ ਜਾਂਦਾ।